ਪਾਣੀ ਗੰਦਾ ਬਹੁਤ ਆ ਰਿਹਾ, ਛੇ ਮਹੀਨੇ ਹੋ ਚੱਲੇ, ਨਾ ਸਾਡੀਆਂ ਗਲੀਆਂ ਵਿੱਚੋਂ ਕੂੜਾ ਚੁੱਕਿਆ ਜਾ ਰਿਹਾ, ਗੰਦਗੀ ਫੈਲੀ ਹੋਈ ਆ, ਬੱਚੇ ਸਾਡੇ ਬਿਮਾਰ ਆ, ਖਾਰਸ਼ ਹੋਈ ਆ, ਫਿੰਸੀ ਫੋੜੇ ਹੋਏ ਆ, ਅਸੀਂ ਆਪ ਵੀ ਬਿਮਾਰ ਆ, ਖਾਂਸੀ ਬਹੁਤ ਆ ਰਹੀ ਆ ਸਾਨੂੰ, ਜ਼ੁਕਾਮ ਹੋਇਆ, ਲੂਜ ਮੋਸ਼ਨ ਲੱਗੇ ਆ।
ਮੈਂ ਜੀ ਮਕਬੂਲਪੁਰੇ ਵਿੱਚ ਰਹਿਣ ਵਾਲਾ ਆ ਤੇ ਨਾਮ ਮੇਰਾ ਹਨੀ ਸਿੰਘ ਆ। ਤੇ ਸਾਡੇ ਇਲਾਕੇ ਤੋਂ ਛੇ ਮਹੀਨੇ ਤੋਂ ਮੁਸ਼ਕਿਲ ਆ ਰਹੀ ਆ, ਗੰਦਾ ਪਾਣੀ ਬਹੁਤ ਆ ਰਿਹਾ, ਪੀਣ ਵਾਲਾ ਪਾਣੀ ਸਾਫ਼ ਨਹੀਂ ਹੈਗਾ। ਸਾਡੇ ਬੱਚੇ ਬਿਮਾਰ ਹੋਏ, ਬਜ਼ੁਰਗ ਬਿਮਾਰ ਹੋ ਰਹੇ ਆ ਤੇ ਨੌਜਵਾਨ ਪੀੜ੍ਹੀ ਸਾਰੀ ਬਿਮਾਰ ਹੋ ਰਹੀ ਆ ਜਿਹੜੀ ਕਿ ਮਕਬੂਲਪੁਰੇ ਰਹਿੰਦੀ ਆ। ਤੇ ਮੈਂ ਚਾਹੁੰਦਾ ਵੀ ਇਸ ਇਸ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਵੇ ਤੇ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਜੋ ਕਿ ਸਾਰੇ ਮੁਹੱਲਾ ਵਾਸੀ ਰਾਜੀ ਖੁਸ਼ੀ ਵਸ ਸਕਣ। ਸਾਡੇ ਬੱਚਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਕਿਉਂਕਿ ਉਹਨਾਂ ਦੀ ਸਕਿਨ ਜਿਹੜੀ ਸਾਰੀ ਖਰਾਬ ਹੋ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਸਾਡੀ ਕਿਸੇ ਅਫਸਰ ਨਾਲ ਕੋਈ ਗੱਲਬਾਤ ਨਹੀਂ ਹੋਈ। ਅਸੀਂ ਆਪਣੇ ਕੌਂਸਲਰ ਸਾਹਿਬ ਗੋਲਡੀ ਸਾਹਿਬ ਕੋਲ ਵੀ ਗਏ ਸਾਂ, ਲੇਕਿਨ ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਤੇ ਨਾ ਹੀ ਕੋਈ ਸਾਡੇ ਕੋਲ ਚੁਣਿੰਦਾ ਨੁਮਾਇੰਦਾ ਆਇਆ ਹੋਇਆ ਕੋਈ। ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗ ਹੈ ਕਿ ਸਾਡਾ ਪੀਣ ਵਾਲਾ ਪਾਣੀ ਸਾਫ਼ ਕੀਤਾ ਜਾਵੇ, ਨਹੀਂ ਤੇ ਅਸੀਂ ਰੋਡ ਜਾਮ ਕਰਾਂਗੇ, ਸਾਡਾ ਮਕਬੂਲਪੁਰਾ ਸਾਰਾ ਰੋਡ ਜਾਮ ਹੋਏਗਾ। ਤੇ ਪਲੀਜ਼ ਇਸ ਦੀ ਪੂਰੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ। ਇਹ ਦਾਅਵਿਆਂ ਦੇ ਵਿੱਚ ਇਸ ਕਰਕੇ ਰਹਿ ਗਿਆ ਕਿਉਂਕਿ ਅਸੀਂ ਉਹਨਾਂ ਦੇ ਵਿਸ਼ਵਾਸ ਕਰਕੇ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਤੇ ਬਾਅਦ ਵਿੱਚ ਸਾਡੀ ਹੁਣ ਵੋਟਾਂ ਲੈ ਕੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਅਸੀਂ ਬੜਿਆਂ ਦੇ ਕੋਲ ਧੱਕੇ ਖਾ ਲਏ ਆ, ਅਸੀਂ ਲਿਖਤੀ ਵੀ ਦੇ ਚੁੱਕੇ ਹਾਂ, ਲੇਕਿਨ ਸਾਡੀ ਪਾਣੀ ਦੀ ਸਮੱਸਿਆ ਹੋ ਨਹੀਂ ਰਹੀ ਹੱਲ। ਦਿਨਾਂ ਦਾ ਟਾਈਮ ਦੇ ਰਹੇ ਹਾਂ, ਅਗਰ ਸਾਡਾ ਪਾਣੀ ਸਾਫ਼ ਇਹ ਨਹੀਂ ਹੋਇਆ ਤੇ ਅਸੀਂ ਸਾਰਾ ਰੋਡ ਜਾਮ ਕਰਾਂਗੇ, ਮਕਬੂਲਪੁਰਾ ਸਾਰਾ ਰੋਡਾਂ ਤੇ ਆਏਗਾ ਤੇ ਸਾਰੇ ਲੋਕ ਬਾਹਰ ਨਿਕਲ ਕੇ ਇਹੀ ਨਾਰਾ ਲਾਣਗੇ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੈਂ ਜੀ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਮੈਨੂੰ ਇਸ ਇਲਾਕੇ ਵਾਲਿਆਂ ਨੇ ਬੁਲਾਇਆ, ਪਹਿਲੇ ਵੀ ਮੈਂ ਬੜੀ ਵਾਰੀ ਆਉਂਦਾ ਰਿਹਾ ਅਤੇ ਇਹਨਾਂ ਦੀਆਂ ਕਈ ਮੁਸ਼ਕਲਾਂ ਮੈਂ ਹੱਲ ਕੀਤੀਆਂ ਅਤੇ ਹੁਣ ਵੀ ਇਹਨਾਂ ਨੇ ਬੁਲਾਇਆ ਸਾਨੂੰ। ਉਹਦੇ ਸੀਵਰੇਜ ਦਾ ਜਿਹੜਾ ਇੱਥੇ ਬੜਾ ਬੁਰਾ ਹਾਲ ਹੈ, ਸਫਾਈ ਦਾ ਬੜਾ ਬੁਰਾ ਹਾਲ ਹੈ, ਪਾਣੀ ਆ ਪੀਣ ਵਾਲਾ ਉਹ ਬੜਾ ਗੰਦਾ ਆ ਰਿਹਾ। ਇਹ ਪਾਣੀ ਜਿਹੜਾ ਗੰਦਾ ਦੇਖੋ ਆ ਰਿਹਾ, ਪਾਣੀ ਦੀ ਹਰ ਕਿਸੇ ਨੂੰ ਲੋੜ ਹੁੰਦੀ ਆ, ਜੇ ਪਾਣੀ ਨਾਲ ਹੀ ਸਾਰਾ ਜੀਵਨ ਹੁੰਦਾ ਅਤੇ ਪਾਣੀ ਜੇ ਅਸੀਂ ਗੰਦਾ ਪੀਵਾਂਗੇ ਤਾਂ ਉਹਦੇ ਵਿੱਚ ਜਿਹੜਾ ਪਾਣੀ ਆ ਸਾਰਾ ਇਹ ਗੰਦਾ ਆ ਰਿਹਾ ਪ- ਪੀਣ ਵਾਲਾ, ਬੱਚੇ ਬਿਮਾਰ ਹੋ ਰਹੇ ਨੇ, ਹੈਂ, ਬੱਚਿਆਂ ਦੀ ਸਕਿਨ ਖਰਾਬ ਹੋ ਰਹੀ ਆ। ਇਹ ਕੌਣ ਜ਼ਿੰਮੇਵਾਰ ਹੈ? ਇਹ ਜਾਂ ਤਾਂ ਇੱਥੋਂ ਦਾ ਕੌਂਸਲਰ ਆ ਜਿਹੜਾ ਇੱਕ ਗੋਲਡੀ ਬਣਿਆ ਅਤੇ ਜਾਂ ਫਿਰ ਐਮ ਐਲ ਏ ਆ ਅਤੇ ਪੰਜਾਬ ਸਰਕਾਰ ਆ। ਪੰਜਾਬ ਸਰਕਾਰ ਦੇਖੋ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀਆਂ ਫੋਟੋ ਤੇ ਲਾਤੀਆਂ ਉਹਨਾਂ ਨੇ ਦਫ਼ਤਰਾਂ ਦੇ ਵਿੱਚ, ਮਤਲਬ ਲੇਕਿਨ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਅੰਬੇਦਕਰ ਦੀ ਫੋਟੋ ਲਾ ਕੇ ਦਲਿਤਾਂ ਨਾਲ ਬੜਾ ਇਹ ਵੀ ਕੰਮ ਕਰਾਂਗੇ। ਮਗਰ ਲੇਕਿਨ ਅਸੀਂ ਜਿੱਥੇ ਵੀ ਜਾਂਦੇ ਹਾਂ, ਉੱਥੇ ਦਲਿਤ ਸਮਾਜ ਦੇ ਹਰ ਇਲਾਕੇ ਦਾ ਬੁਰਾ ਹਾਲ ਆ। ਕੋਈ ਵੀ ਕੰਮ ਨਹੀਂ ਕਰਦਾ, ਨਾ ਕੋਈ ਇਹਨਾਂ ਦਾ ਐਮ ਐਲ ਏ ਕੰਮ ਕਰਦਾ, ਨਾ ਕੋਈ ਕੌਂਸਲਰ ਕੰਮ ਕਰਦਾ। ਜੇ ਇਹਨਾਂ ਦਾ ਮੇਅਰ ਵੀ ਬਣਿਆ, ਉਹ ਵੀ ਐਡਾ ਨਿਕੰਮਾ ਮੇਅਰ ਬਣ ਗਿਆ ਵਾ ਕਿ ਉਹ ਕਿ ਉਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਕਿਹੜੇ ਇਲਾਕੇ 'ਚ ਕਿ ਕਿਸੇ ਦਾ ਕੀ ਹਾਲ ਹੈ, ਕੀ ਨਹੀਂ। ਇਹਨੇ ਕੌਂਸਲਰ ਵੀ ਨਿਕੰਮਾ, ਮੇਅਰ ਵੀ ਇਹਨਾਂ ਦਾ ਨਿਕੰਮਾ। ਜਿਹੜਾ ਇਹਨਾਂ ਦਾ ਮੁੱਖ ਮੰਤਰੀ ਆ, ਉਹ ਤੇ ਸਾਰਾ ਤੁਸੀਂ ਜਾਣਦੇ ਹੀ ਹੋ ਵੀ ਕਮੇਡੀਅਨ ਕਰਦਾ, ਤੋ ਕਮੇਡੀਅਨ ਸਾਰੀ ਦਿਹਾੜੀ। ਹੁਣ ਦੱਸੋ, ਉਹਨੂੰ ਐਨਕਾਂ ਪਾ ਕੇ ਬੜਾ ਸ਼ੌਂਕ ਆ ਗਿਆ ਵੀ ਐਨਕਾਂ ਲਾਉਣ ਦਾ, ਵੀ ਐਨਕਾਂ ਲਾ ਕੇ ਸਪੀਚਾਂ ਕਰਦਾ, ਵੀ ਉਹ ਰਾਤ ਨੂੰ ਸ਼ਰਾਬ ਪੀ ਲੈਂਦਾ। ਸ਼ਰਾਬ ਪੀ ਕੇ ਤੁਹਾਨੂੰ ਪਤਾ ਹੀ ਆ ਬੰਦੇ ਦੀਆਂ ਅੱਖਾਂ ਕ- ਕਿਹੋ ਜਿਹੀਆਂ ਹੋ ਜਾਂਦੀਆਂ। ਉਹ ਹੁਣ ਸ਼ਰਾਬ ਪੀ ਕੇ ਅਜੇ ਸ- ਰਾਤ ਨੂੰ ਤੇ ਸਵੇਰ ਨੂੰ ਅੱਖਾਂ ਨੇ ਐਨਕਾਂ ਲਾ ਕੇ ਜੋ ਗੱਪਾਂ ਰੇੜੀ ਜਾਂਦਾ ਕਿਸੇ ਦੀ ਕੋਈ। ਦੇਖੋ ਤੇ ਜ- ਹੁਣ ਹੁਣ ਉਹਨਾਂ ਨੇ ਕੀ ਕਰ ਲਿਆ ਵੀ ਐਵੇਂ ਹੀ ਨਜਾਇਜ਼ ਬੱਚਿਆਂ ਦੀਆਂ ਕਿਸੇ ਨੇ ਘਰ ਤੋੜੀ ਜਾਂਦੇ, ਕਿਸੇ ਦਾ ਕੋਈ ਇਹ ਵੱਡੇ ਮਗਰਮੱਛ ਤੇ ਉਹਨਾਂ ਕੋਲ ਕਾਬੂ ਨਹੀਂ ਹੁੰਦੇ। ਜਿਹੜੇ ਵਿਚਾਰੇ ਛੋਟੇ ਛੋਟੇ ਆ, ਜਿਹੜੇ ਵਿਚਾਰੇ ਖਾਂਦੇ ਪੀਂਦੇ ਨਸ਼ਾ, ਉਹਨਾਂ ਦੇ ਮਕਾਨ ਢਾਈ ਜਾਂਦੇ, ਢਾਈ ਜਾਂਦੇ। ਮਗਰ ਲੇਕਿਨ ਨਾ ਵਿਕਾਸ ਕਰਦੇ ਆ, ਨਾ ਕੁਛ ਕਰਦੇ ਆ। ਇਹਨਾਂ ਨੂੰ ਚਾਹੀਦਾ ਵਾ ਵੀ ਇਹ ਵੀ ਵਿਕਾਸ ਕਰਨਾ ਚਾਹੀਦਾ ਹਰ ਇਲਾਕੇ ਦਾ, ਇਹਨਾਂ ਹਰ ਗ- ਗ- ਗਰੀਬ ਦਾ ਜਿਹੜਾ ਅ, ਪੁੱਛਣਾ ਚਾਹੀਦਾ। ਕੋਈ ਵੀ ਗਰੀਬ ਨੂੰ ਨਹੀਂ ਪੁੱਛਦਾ। ਇਹ ਪਾਣੀ ਜਿੱਦਾਂ ਵੀ ਗੰਦਾ ਆ ਰਿਹਾ, ਜੇ ਕੋਈ ਕੱਲ੍ਹ ਨੂੰ ਕੋਈ ਕੋਈ ਕਿਸੇ ਬੱਚੇ ਦਾ ਜਾਂ- ਜਾਂ ਕਿਸੇ ਦਾ ਵੀ ਨੁਕਸਾਨ ਹੋ ਜਾਂਦਾ, ਉਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ, ਇੱਥੋਂ ਦਾ ਕੌਂਸਲਰ ਤੇ ਐਮ ਐਲ ਏ ਹੋਏਗੀ। ਜੇ ਜਲਦੀ ਤੋਂ ਜਲਦੀ ਇਹ ਪਾਣੀ ਸਾਫ਼ ਨਾ ਹੋਇਆ, ਸਾਡੇ ਵੀਰਾਂ ਨੇ ਚਾਰ ਦਿਨ ਦਾ ਟਾਈਮ ਦਿੱਤਾ ਹੈ, ਫਿਰ ਚਾਰ ਦਿਨ ਦੇ ਬਾਅਦ ਅਸੀਂ ਐਸਾ ਧਰਨਾ ਲਾਵਾਂਗੇ, ਇੱਥੋਂ ਦੇ ਕੌਂਸਲਰ ਨੂੰ ਵੀ ਹਿਲਾਵਾਂਗੇ, ਮੇਅਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਹਿਲਾ ਕੇ ਰੱਖਾਂਗੇ ਵੀ ਦੇਖੋ, ਜੇ ਸ- ਜੇ ਜੇ ਸਾਡੀਆਂ ਵੋਟਾਂ ਲਈਆਂ ਨੇ, ਸਾਡੀ ਵੋਟ ਦੇ ਵਿੱਚ ਇੰਨੀ ਕੁ ਤਾਕਤ ਹੈਗੀ ਆ, ਅਸੀਂ ਕਿਸੇ ਵੀ ਸਰਕਾਰ ਨੂੰ ਜਾਂ ਕਿਸੇ ਵੀ ਕੌਂਸਲਰ ਐਮ ਐਲ ਏ ਨੂੰ ਪਲਟ ਸਕਦੇ ਹਾਂ ਆਉਣ ਵਾਲੇ ਇਲੈਕਸ਼ਨਾਂ ਵਿੱਚ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਤੁਸੀਂ ਇਸ ਇਲਾਕੇ ਦੇ ਵਸਨੀਕ ਹੋ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਸੰਵਿਧਾਨ। ਦਾਸ Gurdial Singh Kalyan, All India Scheduled Caste Federation Punjab ਦਾ ਸੇਵਾਦਾਰ ਆ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ, ਹਲਕਾ ਵਿਧਾਇਕ ਨੂੰ ਤੇ ਜੋ ਸਾਡੇ ਸ਼ਹਿਰ ਦੇ ਮੇਅਰ ਨੇ ਮੋਤੀ ਭਾਟੀਆ ਜੀ, ਮੇਅਰ ਸਾਹਿਬ ਪਹਿਲੋਂ ਜਿੱਥੇ ਵੀ ਕਿਤੇ ਜਾਂਦੇ ਸੀਗੇ, ਜਿਸ ਤਰ੍ਹਾਂ ਪਰਿਵਾਰ ਇਲਾਕਿਆਂ 'ਚ ਰਹਿੰਦੇ ਸੀਗੇ, ਉਹ ਕਹਿੰਦੇ ਸੀਗੇ ਤੁਸੀਂ ਕਿ ਸਾਡਾ ਮੇਅਰ ਨਹੀਂ ਆ, ਕਾਰਪੋਰੇਸ਼ਨ ਨਹੀਂ ਬਣੀ। ਹੁਣ ਤੇ ਕਾਰਪੋਰੇਸ਼ਨ ਵੀ ਬਣ ਗਈ, ਮੇਅਰ ਵੀ ਬਣ ਗਿਆ। ਕਿਸ ਤਰ੍ਹਾਂ ਬਣ ਗਿਆ, ਨਹੀਂ ਬਣ ਗਿਆ, ਜਨਤਾ ਵੀ ਜਾਣਦੀ, ਤੁਸੀਂ ਵੀ ਜਾਣਦੇ ਜੋ। ਲੇਕਿਨ ਇਹ ਆਪਾਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਦੇ ਆ। ਇਹ ਵਿਕਾਸ ਇਹ ਹੁੰਦਾ ਵਾ ਕਿ ਗੁਰੂ ਨਗਰੀ ਦੇ ਵਿੱਚ ਰਹਿਣ ਵਾਲੇ ਇਨਸਾਨਾਂ ਨੂੰ ਇੱਕ ਆਪਾਂ ਹੋਰ ਤੇ ਕੋਈ ਨਹੀਂ ਦੇ ਸਕਦੇ, ਪਾਣੀ ਪੀਣ ਵਾਲਾ ਤਾਂ ਕਮ ਸੇ ਕਮ ਆਪਾਂ ਸਾਫ ਸੁਥਰਾ ਦਈਏ, ਜਿਸ ਦੇ ਨਾਲ, ਕਿਉਂਕਿ ਪਾਣੀ ਇੱਕ ਜੀਵਨ ਆ ਜੋ ਸਭ ਨੂੰ ਹੀ ਜ਼ਰੂਰਤ ਇਸ ਦੀ, ਤੇ ਆਪਾਂ ਪਾਣੀ ਸਾਫ ਦਈਏ ਜਿਸ ਦੇ ਨਾਲ ਕੋਈ ਬਿਮਾਰੀ ਨਾ ਲੱਗੇ, ਬੱਚੇ ਵਧੀਆ ਰਹਿਣ, ਸਿਹਤ ਸਹੂਲਤਾਂ ਉਹਨਾਂ ਨੂੰ ਮਿਲਣ। ਔਰ ਡਾਕਟਰਾਂ ਕੋਲ ਜਿਹੜੀਆਂ ਇੰਨੀਆਂ ਭੀੜਾਂ ਪੈਂਦੀਆਂ ਵਾ, ਸਕਿਨ ਦੇ ਨੁਕਸ ਪੈਂਦੇ ਹੈਗੇ, ਕਿ ਇਹਨੂੰ ਹਾਰਟ ਦਾ ਪੈਂਦਾ, ਇਨਫੈਕਸ਼ਨਾਂ ਹੁੰਦੀਆਂ, ਉਹਦੇ ਤੋਂ ਇਹ ਲੋਕ ਜਿਹੜੇ ਨਿਜਾਤ ਪਾ ਸਕਣ। ਮੇਰੀ ਬੇਨਤੀ ਤੁਹਾਨੂੰ ਕਿ ਜਲਦ ਤੋਂ ਜਲਦ ਇਸ ਪਾਣੀ ਦੀ ਸਮੱਸਿਆ ਦਾ ਹੱਲ ਕਰੋ। ਨਾਲ ਸੀਵਰੇਜ ਜਿਹੜੇ ਹੈਗੇ ਇੱਥੇ ਬਲੌਕ ਪਏ ਹੈਗੇ, ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਚਾਲੂ ਕਰਾਓ। ਔਰ ਇਸ ਇਲਾਕੇ ਦੀਆਂ ਹੋਰ ਬੜੀਆਂ ਮੁਸ਼ਕਲਾਂ ਵਾ, ਕੂੜੇ ਦੀਆਂ ਮੁਸ਼ਕਲਾਂ ਵਾ, ਜਿਸ ਤਰ੍ਹਾਂ ਕੂੜੇ ਦੀਆਂ ਗੱਡੀਆਂ ਤੁਸੀਂ ਕਹਿ ਦਿੰਦੇ ਅਸੀਂ ਭੇਜਦੇ, ਇੱਕ ਗੱਡੀ ਨੂੰ ਤਿੰਨਾਂ ਤਿੰਨਾਂ ਵਾਟਾਂ ਭੇਜਦੇ ਜੇ, ਦੋ ਦੋ ਤਿੰਨ ਦਿਨ ਬਾਅਦ ਗੱਡੀ ਵੜਦੀ ਆ। ਕੀ ਕਾਰਪੋਰੇਸ਼ਨ ਕੋਲ ਪੈਸੇ ਨਹੀਂ ਹੈਗੇ? ਪੰਜਾਬ ਸਰਕਾਰ ਕੋਲ ਬਜਟ ਨਹੀਂ ਹੈਗਾ? ਜਾਂ ਜਿਹੜੀ ਕੰਪਨੀ ਹੈਗੀ ਜਿਹਨੂੰ ਠੇਕਾ ਦਿੱਤਾ, ਉਹਦੀਆਂ ਗੱਡੀਆਂ ਕਿੱਥੇ ਜਾਂਦੀਆਂ? ਕਿ ਜਾਂ ਸਰਕਾਰ ਉਹਨਾਂ ਨੂੰ ਪੈਸੇ ਨਹੀਂ ਪੇ ਕਰ ਰਹੀ, ਫਿਰ ਜੋ ਉਹਨਾਂ ਨਾਲ ਕੀਤਾ ਤਦ ਉਹ ਗੱਡੀਆਂ ਨਹੀਂ ਭੇਜਦੇ। ਲੇਕਿਨ ਉਹਨਾਂ ਸਮੱਸਿਆ ਦਾ ਹੱਲ ਸਰਕਾਰ ਨੇ ਕਰਨਾ ਤੇ ਮੁਸ਼ਕਲਾਂ ਦਾ ਸਾਹਮਣਾ ਕਿਹਨੂੰ ਕਰਨਾ ਪੈਂਦਾ? ਆਮ ਜਨਤਾ ਨੂੰ। ਹੁਣ ਜਿਸ ਤਰ੍ਹਾਂ ਵੀਰਾਂ ਨੇ ਚਾਰ ਦਿਨ ਦਾ ਕਿਹਾ ਵਾ, ਕੱਲ੍ਹ ਦੀ ਦਿਹਾੜੀ ਮੈਨੇ ਜੇ ਕੋਈ ਆ ਗਏ ਤੇ ਨਹੀਂ ਤਾਂ ਅਸੀਂ ਆਪਣੀ ਸੰਸਥਾ ਵੱਲੋਂ, ਸਾਡੇ ਪ੍ਰਧਾਨ ਜੀ ਖਲੋਤੇ ਜਗਦੀਸ਼ ਕੁਮਾਰ ਜੱਗੂ ਜੀ ਆਲ ਇੰਡੀਆ ਦੇ ਫੈਡਰੇਸ਼ਨ ਦੇ ਨਾਲ, ਤਰਸੇਮ ਜੀ, ਮਾਹੀਆ ਜੀ, ਬਿੱਲਾ ਵੀਰ ਜੀ, ਸੋਨੂ ਜੀ, ਬਾਬਾ ਜੀ ਖਲੋਤੇ, ਹੋਰ ਸਾਡੀਆਂ ਭੈਣਾਂ ਖਲੋਤੀਆਂ। ਇਹ ਜਿਹੜਾ ਵਾ ਮੰਗਲਵਾਰ ਫਿਰ ਅਸੀਂ ਡੀ ਸੀ ਸਾਹਿਬ ਨੂੰ ਮਿਲਾਂਗੇ, ਇੱਕ ਮੰਗ ਪੱਤਰ ਦਾਂਗੇ ਤੇ ਜਿਹੜਾ ਸੋਮਵਾਰ ਆ ਰਿਹਾ ਵਾ ਅਗਲਾ, ਫਿਰ ਇਹ ਰੋਡ ਜਾਮ ਕਰਾਂਗੇ, ਭਾਵੇਂ ਅਸੀਂ ਭੰਡਾਰੀ ਪੁਲ ਕਰੀਏ, ਭਾਵੇਂ ਮਕਬੂਲਪੁਰਾ ਤੇ ਜਾਂ ਅਲਫਾ ਮੋਲ, ਕਿਤੇ ਨਾ ਕਿਤੇ ਅਸੀਂ ਜਾਮ ਜ਼ਰੂਰ ਤਗੜਾ ਲਾਵਾਂਗੇ, ਰੋਸ ਪ੍ਰਦਰਸ਼ਨ ਕਰਾਂਗੇ। ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਸਰਕਾਰ ਤੇ ਸੰਬੰਧਿਤ ਅਧਿਕਾਰੀ ਆ ਇਹਨਾਂ ਮਹਿਕਮਿਆਂ ਨਾਲ, ਉਹਨਾਂ ਨੂੰ ਏਸੀ ਕਮਰਿਆਂ 'ਚੋਂ ਕੱਢ ਕੇ ਤੇ ਬਾਹਰ ਸੰਗਤ ਦੇ ਵਿੱਚ ਲਿਆਵਾਂਗੇ ਵੀ ਆਹ ਪਾਣੀ ਆਣ ਕੇ ਤੁਸੀਂ ਪੀ ਕੇ ਵੇਖੋ ਵੀ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜੀ। ਵੇਖੋ, ਜੇ ਪਿੱਛੇ ਦਿੱਲੀ 'ਚ ਵੀ ਕਹਿੰਦੇ ਸੀਗੇ ਵੀ ਅਸੀਂ ਆਮ ਲੋਕਾਂ ਨਾਲ, ਉਹ ਵੇਖਿਆ ਜਮਨਾ ਦਾ ਕੀ ਹਾਲ ਸੀ। ਐਤਕੀ ਲੋਕਾਂ ਨੇ ਉੱਥੇ ਸਬਕ ਸਿਖਾ ਦਿੱਤਾ ਨਾ, ਹੁਣ ਐਤਕੀ ਪੰਜਾਬ 'ਚ ਹੀ ਇਹਨਾਂ ਨੂੰ ਸਿਖਾ ਦੇਣਾ ਜੋ ਹਾਲਾਤ ਇਹਨਾਂ ਦੇ। ਐਵੇਂ ਸਿਆਸੀ ਤੌਰ 'ਤੇ ਨਹੀਂ, ਆਪਣੀ ਸੰਸਥਾ ਵੱਲੋਂ ਕਹਿ ਰਿਹਾ।
ਇਲਾਕਾ ਕੀ ਮੁਸ਼ਕਲ ਆ ਰਹੀ ਹੈ?
ਮੇਰਾ ਨਾਂ ਸਰਬਜੀਤ ਆ। ਮੁਸ਼ਕਲ ਸਾਨੂੰ ਇਹ ਆ ਰਹੀ ਆ ਵੀ ਪਾਣੀ ਗੰਦਾ ਬਹੁਤ ਆ ਰਿਹਾ, ਛੇ ਮਹੀਨੇ ਹੋ ਚੱਲੇ, ਨਾ ਸਾਡੀਆਂ ਗਲੀਆਂ ਵਿੱਚੋਂ ਕੂੜਾ ਚੁੱਕਿਆ ਜਾ ਰਿਹਾ, ਗੰਦਗੀ ਫੈਲੀ ਹੋਈ ਆ, ਬੱਚੇ ਸਾਡੇ ਬਿਮਾਰ ਆ, ਖਾਰਸ਼ ਹੋਈ ਆ, ਫਿੰਸੀ ਫੋੜੇ ਹੋਏ ਆ, ਅਸੀਂ ਆਪ ਵੀ ਬਿਮਾਰ ਆ, ਖਾਂਸੀ ਬਹੁਤ ਆ ਰਹੀ ਆ ਸਾਨੂੰ, ਜ਼ੁਕਾਮ ਹੋਇਆ, ਲੂਜ ਮੋਸ਼ਨ ਲੱਗੇ ਆ।
ਸਾਡੇ ਬੱਚੇ ਬਿਮਾਰ ਆ।
ਸਰਕਾਰ ਨੂੰ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਜੀ?
ਹਾਂਜੀ।
ਤੇ ਕੋਈ ਹੱਲ ਹੋਇਆ ਅਜੇ ਤੱਕ ਕਿ ਨਹੀਂ ਹੋਇਆ?
ਨਹੀਂ, ਸਾਡਾ ਨਹੀਂ ਕੋਈ ਵੀ ਹੱਲ ਹੁੰਦਾ।
ਨਹੀਂ, ਕੋਈ ਹੱਲ ਨਹੀਂ ਹੋਇਆ ਸਾਡਾ ਹੱਲ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਪੈਪ ਨਵੇਂ ਪਾ ਕੇ ਦਿਓ।
ਅਸੀਂ ਇਹ ਮੰਗ ਕਰਦੇ ਆ ਪਾਣੀ ਦਿੱਤਾ ਜਾਏ ਸਾਨੂੰ ਸਾਫ਼।
ਆਹ, ਸਾਨੂੰ ਪਾਣੀ ਪਾਣੀ ਚਾਹੀਦਾ।
ਅ- ਅਗਰ ਨਾ ਮਸਲਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਸੀਂ ਧਰਨਾ ਲਾਵਾਂਗੇ।
ਅਸੀਂ ਧਰਨਾ ਲਾਵਾਂਗੇ।